ਹੈਲੋ ਮਿੱਤਰੋ, ਮੈਂ ਤੁਹਾਡਾ ਆਪਣਾ Balkaran Singh ਤੁਹਾਡਾ ਸਵਾਗਤ ਕਰਦਾ ਹਾਂ ਸਾਡੇ ਚੈਨਲ JB5005 ਵਿੱਚ। ਅੱਜ ਤੁਹਾਡੀ ਖਾਤਰ ਲੈ ਕੇ ਆਏ ਹਾਂ ਬਹੁਤ ਹੀ ਕਮਾਲ ਦੀ ਜਾਣਕਾਰੀ, ਜੋ ਇਹ ਜਾਣਕਾਰੀ ਤੁਹਾਡੇ ਬੱਚਿਆਂ ਦੀ ਪੜ੍ਹਾਈ ਦੇ ਸੰਬੰਧ ਵਿੱਚ ਹੈ। ਅੱਜ ਤੁਹਾਡੀ ਖਾਤਰ ਇੱਕ ਨੰਬਰ ਲੈ ਕੇ ਆਏ ਹਾਂ, ਜੋ ਇਹ ਨੰਬਰ ਤੁਹਾਡੇ ਫੋਨ ਦੇ ਵਿੱਚ ਫੀਡ ਹੋਣਾ ਬਹੁਤ ਜ਼ਰੂਰੀ ਹੈ। ਇੱਕ WhatsApp number ਜਿਸ ਦੇ ਜ਼ਰੀਏ ਤੁਸੀਂ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਬਹੁਤ ਮਦਦ ਕਰ ਸਕਦੇ ਹੋ, ਚਾਹੇ ਉਹ ਪੜ੍ਹਾਈ ਮੈਥ ਦੀ ਹੋਵੇ, ਚਾਹੇ ਉਹ ਕੈਮਿਸਟਰੀ ਦੀ ਹੋਵੇ, ਚਾਹੇ ਉਹ ਬਾਇਓਲੋਜੀਕਲ ਹੋਵੇ, ਚਾਹੇ ਉਹ ਵਿਗਿਆਨਿਕ ਹੋਵੇ, ਕਿਸੇ ਵੀ ਤਰ੍ਹਾਂ ਦੀ ਪੜ੍ਹਾਈ ਹੋਵੇ। ਕੋਈ ਸਵਾਲ ਤੁਹਾਡੇ ਤੋਂ ਹੱਲ ਨਹੀਂ ਹੋ ਰਿਹਾ ਤੇ ਉਸ WhatsApp number ਤੇ ਫੋਟੋ ਖਿੱਚ ਕੇ ਸੈਂਡ ਕਰੋ ਤੇ ਉਹ WhatsApp number photo send ਕਰਨ ਤੋਂ 10 ਸਕਿੰਟ ਦੇ ਬਾਅਦ ਤੁਹਾਨੂੰ ਆਨਸਰ ਦੇਵੇਗਾ। ਬਾਕੀ ਦੀ ਜਾਣਕਾਰੀ ਲਈ ਚੱਲਦੇ ਆਪਾਂ ਸਿੱਧਾ ਮੋਬਾਈਲ ਸਕਰੀਨ ਤੇ। ਤਾਂ ਸਭ ਤੋਂ ਪਹਿਲਾਂ ਆਪਾਂ ਡਾਇਲਰ ਪੈਡ ਖੋਲਾਂਗੇ। ਡਾਇਲਰ ਪੈਡ ਖੋਲ੍ਹਣ ਤੋਂ ਬਾਅਦ ਇੱਥੇ ਆਪਾਂ ਨੰਬਰ ਟਾਈਪ ਕਰਾਂਗੇ ਆਪਾਂ 8400400400, 8400 400 400। ਇਹ ਨੰਬਰ ਨੂੰ ਆਪਾਂ ਨਿਊ ਕੰਟੈਕਟ ਕਰ ਲੈਣਾ। ਇੱਥੇ ਆਪਾਂ ਭਰਾਂਗੇ, ਆਪਾਂ ਕੁਝ ਵੀ ਭਰ ਸਕਦੇ, ਆਪਾਂ ਮੈਥ ਟੀਚਰ ਭਰ ਲਓ ਜਾਂ ਮੈਥ ਭਰ ਲਓ। ਆਪਾਂ ਮੈਥ ਭਰ ਲੈਂਦੇ ਹਾਂ। ਇਹਦੇ ਆਪਾਂ ਮੈਥ ਭਰ ਕੇ ਇਹ ਨੰਬਰ ਨੂੰ ਆਪਾਂ ਸੇਵ ਕਰ ਲਿਆ। ਇਹ ਨੰਬਰ ਨੂੰ ਸੇਵ ਕਰਨ ਤੋਂ ਬਾਅਦ ਆਪਾਂ WhatsApp ਵਿੱਚ ਜਾਵਾਂਗੇ, WhatsApp open ਕਰਾਂਗੇ, ਆਪਾਂ ਮੈਥ ਓਪਨ ਕਰਾਂਗੇ। ਓਪਨ ਕਰਕੇ ਤੁਹਾਡਾ ਕੋਈ ਵੀ ਜੋ ਵੀ ਤੁਹਾਡਾ ਸਵਾਲ ਹੈ, ਜਿਹੜਾ ਕੁਐਸਚਨ ਹੈ, ਤੁਸੀਂ ਜਿਹੜਾ ਤੁਹਾਡੇ ਤੋਂ ਸੋਲਵ ਨਹੀਂ ਹੋ ਰਿਹਾ, ਤੁਸੀਂ ਇੱਥੇ ਆ ਕੇ ਇੱਕ ਫੋਟੋ ਖਿੱਚ ਕੇ ਉਸ ਸਵਾਲ ਦੀ ਆਪਾਂ ਇਹਦੇ ਸੈਂਡ ਕਰਾਂਗੇ। ਸੈਂਡ ਕਰਕੇ ਤੁਹਾਨੂੰ ਅੱਗੋਂ ਇਹ 10 ਸਕਿੰਟ ਦੇ ਵਿੱਚ ਤੁਹਾਨੂੰ ਇਹ ਜਵਾਬ ਦੇਣਗੇ। ਜਿੱਦਾਂ ਕਿ ਆਪਾਂ ਇੱਕ ਫੋਟੋ ਪਾਉਣੇ, ਇੱਥੇ ਆਪਾਂ ਆਹ ਵਾਲੀ ਫੋਟੋ ਇਹਨਾਂ ਨੂੰ ਸੈਂਡ ਕਰਦੇ ਹਾਂ। ਇਹ ਫੋਟੋ ਸੈਂਡ ਹੋ ਗਈ। ਇਹ ਤੁਹਾਨੂੰ ਉਧਰੋਂ ਇਸਦਾ ਸਵਾਲ ਦੇ ਲਿੰਕ ਇਦਾਂ ਆ ਜਾਣਗੇ। ਲਓ ਜੀ, ਇਹ ਸਵਾਲ ਦੇ ਲਿੰਕ ਤੁਹਾਨੂੰ ਸਾਰੇ ਇਦਾਂ ਆਉਣਾ ਸ਼ੁਰੂ ਹੋ ਜਾਂਦੇ ਆ। ਇਹਦੇ ਤੁਸੀਂ ਜਾ ਕੇ ਤੁਸੀਂ ਇਹ ਸਵਾਲ ਇੱਥੋਂ ਰੀਡ ਕਰ ਸਕਦੇ ਹੋ। ਇਹ ਵੀਡੀਓ ਦਿੱਤੀ ਇਹਨਾਂ ਨੇ, ਵੀਡੀਓ ਪਲੇ ਕਰ ਸਕਦੇ ਹਾਂ ਆਪਾਂ। ਇਹ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਤਰੀਕੇ ਨਾਲ ਆਉਣਗੇ। ਤਾਂ ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ। ਇਸ ਤਰੀਕੇ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।